ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਹਾਂ ਜੀ ਸ਼ਹਿਰ, ਆਪਾਂ ਮਹਿੰਦਰਾ ਦੀ ਕੰਪਨੀ ਵਿੱਚ ਆਏ ਹਾਂ। ਗੱਡੀ ਦਾ ਫਿਲਟਰ ਨਹੀਂ ਸੀ ਚੱਲਦਾ ਪਿਆ ਤੇ ਉਹ ਆਪਾਂ ਚੈੱਕ ਕਰਵਾਉਣ ਆਏ ਹਾਂ। ਤੇ ਇੱਥੇ ਕਾਫੀ ਰਸ਼ ਹੈ ਅੱਜ, ਪਤਾ ਨਹੀਂ ਹੁਣ ਸਾਡੀ ਵਾਰੀ ਕਦੋਂ ਆਉਂਦੀ ਹੈ, ਹੁਣ ਦੇਖਦੇ ਹਾਂ। ਦੇਖੋ ਕਿੰਨਾ ਰਸ਼ ਹੈ। ਹੁਣ ਗੱਡੀਆਂ ਦੀ ਜਿਹੜੀ ਲਾਈਨ ਆ ਉਹ ਤੁਰੀ ਹੈ, ਦੇਖਦੇ ਹੁਣ ਸਾਡੀ ਵਾਰੀ ਕਦੋਂ ਕੁ ਆ ਰਹੀ ਹੈ। ਆਪਾਂ ਇਹਨਾਂ ਦੇ ਗਏ ਨੇ ਤਾਂ ਹੁਣ ਮਨਪ੍ਰੀਤ ਡਰਾਈਵ ਕਰਦਾ ਆ। ਇਹਨੂੰ ਮੈਂ ਕਿਹਾ ਤੂੰ ਗੱਡੀ ਐ ਨੂੰ ਕਰ, ਸਾਈਡ ਤੇ ਲਗਾ ਗੱਡੀ ਨੂੰ।
ਔਖੀ ਬਹੁਤ ਮੰਮਾ ਇੱਥੋਂ।
ਕੋਈ ਗੱਲ ਨਹੀਂ, ਤੂੰ ਚਲਾਉਣਾ ਹੀ ਅੱਗੇ, ਧਿਆਨ ਨਾਲ ਚਲਾਈ ਨਾ, ਪਿੱਛੇ ਦੇਖ ਕੇ। ਕਿ ਆਪਾਂ ਵੀ ਗੱਡੀ ਸਾਈਡ ਤੇ ਕਰ ਲਈ ਇੱਧਰ ਨੂੰ, ਫਿਰ ਬੈਕ ਆਉਂਦੀ ਪਈ ਗੱਡੀ।
ਲੈ ਹੁਣ ਫੇਰ ਬੈਗ ਆਈ ਜਾਂਦੀ।
ਨਹੀਂ ਨਹੀਂ, ਤੂੰ ਕਰ ਉਹਨੇ ਸਾਈਡ ਤੇ ਉੱਦਾਂ ਕੀਤੀ ਏ, ਤੂੰ ਐ ਨੂੰ ਕਰ ਦੇ, ਇਹਦੇ ਪਿੱਛੇ ਲਾ ਦੇ ਨਾ ਤੂੰ ਲਿਆ ਕੇ।
ਲਾਤੀ ਵਾ।
ਚੱਲ ਇੱਥੇ ਰੱਖੀ, ਜੇ ਤੇ ਰਸ਼ ਹੋਇਆ ਫਿਰ ਆਪਾਂ ਵਾਪਸ ਜਾਵਾਂਗੇ, ਤੇ ਜੇ ਸਾਡਾ ਨੰਬਰ ਲੱਗ ਗਿਆ ਤੇ ਫਿਰ ਇੱਥੋਂ ਹੀ ਗਾਂਹ ਜਾਵਾਂਗੇ।
ਫੇਰ ਇੱਥੇ। ਪਾਪਾ ਨੂੰ ਟਾਈਮ ਲੱਗ ਹੀ ਜਾਣਾ ਮੰਮਾ ਜੀ।
ਹੁਣ ਉਹ ਪਤਾ ਨਹੀਂ ਕਿੱਧਰ ਚਲੇ ਗਏ, ਮੈਨੂੰ ਸਮਝ ਨਹੀਂ ਆਉਂਦੀ ਪਈ। ਜਾਂ ਤੇ ਪੁੱਛਣ ਹੀ ਗਏ ਹੋਣੇ ਕਿੰਨਾ ਕੁ ਟਾਈਮ ਲੱਗੇਗਾ।
ਹੂੰ। ਪ੍ਰਭ ਪ੍ਰਭ ਵੀ ਉੱਠ ਪਈ ਬਸ।
ਉੱਠ ਪਈ ਆ, ਸੁੱਤੀ ਏ, ਨਹੀਂ ਸਾਰੇ ਰਾਹ ਬੋਲੀ।
ਉੱਠਦੀ ਪਈ।
ਆ ਗਏ ਪਾਪਾ ਵੀ ਇਹਨਾਂ ਦੇ। ਵੀਹ ਕੁ ਮਿੰਟ ਲੱਗਣੇ ਨੇ।
ਹਾਂਜੀ।
ਚਲ ਫੇਰ ਤਾਂ ਕੋਈ ਗੱਲ ਨਹੀਂ।
ਫੇਰ ਤੋਂ ਬਾਅਦ ਜਾਵਾਂਗੇ ਆਪਾਂ ਹਵੇਲੀ।
ਹਵੇਲੀ ਬੱਚਿਆਂ ਨੇ ਤੇ ਖਾਣਾ ਖਾ ਲਿਆ ਸੀ, ਪਰ ਆਪਾਂ ਅਸੀਂ ਨਹੀਂ ਖਾਧਾ ਨਾ।
ਹੂੰ।
ਚਲੋ ਹਵੇਲੀ ਜਾਵਾਂਗੇ, ਉੱਥੇ ਕੁਛ ਨਾ ਕੁਛ ਖਾ ਲਾਂਗੇ ਹਲਕਾ ਫੁਲਕਾ।
ਅਸੀਂ ਘੁੰਮ ਫਿਰ ਲਵਾਂਗੇ ਜਾ ਕੇ ਉੱਥੇ।
ਹਾਂ, ਪ੍ਰਭ ਕੀ ਕਹਿ ਰਹੀ ਤੂੰ? ਓਹੋ,
ਮੰਮਾ ਉਦਾਂ ਦੀ ਲਾਈਟ ਵਧੀਆ ਲੱਗਦੀ ਆ ਵੇਖੋ।
ਕਿਹੜੀ ਲਾਈਟ
ਉਹ ਵੇਖੋ ਕਿਹੜੀ ਉਹ ਥਾਰ ਤੇ ਲੱਗੀ ਰੈੱਡ ਰੰਗ ਦੀ।
ਉੱਧਰ ਲੱਗੀ ਕਿਹੜੀ? ਹਾਂ, ਮੈਂ ਵੀ ਇਹਨਾਂ ਨੂੰ ਰੈੱਡ ਹੀ ਕਿਹਾ ਸੀ ਲੈਣ ਨੂੰ, ਤੇ ਇਹਨਾਂ ਨੇ ਗ੍ਰੇ ਕਲਰ ਦੀ ਲੈ ਲਈ। ਚਲੋ ਪ੍ਰਭ, ਮੈਂ ਕਵਾਂ ਤੂੰ ਜਾਗਦੀ ਸੀ, ਮੈਂ ਕਹਾਂ ਚੁੱਪ ਕਰਕੇ ਬੈਠੀ ਹੋਈ ਹੈ, ਤੇ ਉਹ ਮਨਪ੍ਰੀਤ ਨੇ ਦੱਸਿਆ, ਕਹਿੰਦਾ ਇਹ ਸੁੱਤੀ ਹੈ। ਤੂੰ ਤੇ ਨੀਂਦ ਪੂਰੀ ਕਰ ਲਈ ਆਪਣੀ, ਰਾਤ ਇੰਨੀ ਲੇਟ ਸੁੱਤੇ ਸੀ ਨਾ ਤੁਸੀਂ।
ਪ੍ਰਭ ਨੂੰ ਦਿਖਾਓ।
ਹਾਂਜੀ ਦੇਖੋ ਜੀ ਪ੍ਰਭ ਜੀ ਇੱਧਰ ਆਓ। ਕਿੱਧਰ ਹੋ? ਹਾਂ ਪ੍ਰਭ ਆ ਗਈ।
ਸਰ ਨੂੰ ਤੇ ਚਾਹ ਮਿਲ ਗਈ, ਨਾਲ ਦੇ ਦੇਣ ਲੱਗੇ ਸਮੋਸੇ। ਤੇ ਚਲੋ ਜੀ, ਸਰ ਨੂੰ ਤੇ ਹੁਣ ਖਾਣੇ ਦੀ ਲੋੜ ਨਹੀਂ ਪੈਣੀ।
ਮੰਮੀ, ਲੱਕ ਟੇਢਾ ਹੋ ਕੇ ਸੁੱਤੇ ਨਾ ਲੱਕ ਦੁਖਦਾ।
ਹੂੰ।
ਮੇਰਾ ਪਾਸੇ ਨਹੀਂ ਹੁੰਦਾ। ਇਹਨੂੰ ਪੁੱਛ ਇੱਥੇ ਠੀਕ ਆ।
ਦੇਲਾ ਮਨਪ੍ਰੀਤ, ਗੁਰਨੂਰ ਨੂੰ ਹਜੇ ਗੱਡੀ ਨਹੀਂ ਆਉਂਦੀ ਹੈ ਨਾ?
ਬੱਚਾ।
ਛੋਟਾ ਹੈ ਨਾ।
ਇਹ
ਪੰਜਾਂ ਮਿੰਟਾਂ 'ਚ ਹੀ ਬਦਲ ਦਿੱਤਾ ਸੀ।
ਫਿਲਟਰ ਸਾਰੇ ਇੱਥੇ ਹੀ ਹੁੰਦੇ ਆ ਤੇ ਸੌਖੇ ਹੀ ਹੁੰਦੇ ਬਦਲਣੇ।
ਮਨਪ੍ਰੀਤ ਕਹਿੰਦਾ ਪਤਾ ਹੀ ਨਹੀਂ ਲੱਗਾ, ਕਹਿੰਦਾ ਮੈਨੂੰ ਨਹੀਂ ਪਤਾ ਸੀ ਕੀ ਕਰਨਾ ਆ। ਹੁਣ ਇਦਾਂ ਖੋਲਿਆ ਤੇ ਫਿਲਟਰ ਕੱਢ ਲਿਆ।
ਹੂੰ।
ਤੇ ਜਿਹੜੀ ਇਹਦੇ ਵਿੱਚ ਟਕ ਟਕ ਦੀ ਆਵਾਜ਼ ਆਉਂਦੀ ਸੀ, ਉਹਦਾ ਕੀ ਬਣੂਗਾ?
ਉਹ ਐਕਚੁਏਟਰ ਆ।
ਅੱਛਾ।
ਬਾਅਦ ਚ ਬਦਲਣਾ।
ਮਾਸੀ ਦੀਆਂ ਗੱਡੀਆਂ ਕਰਦੀਆਂ।
ਠੀਕ ਹੈ, ਠੀਕ ਹੈ। ਚਲੋ ਇਹ ਤੇ ਕੰਮ ਇੱਕ ਕੰਮ ਤੇ ਨਿਕਲਿਆ ਨਾ ਫਿਲਟਰ ਦਾ।
ਹੂੰ।
ਤੇ ਹੁਣ ਆਪਾਂ ਫਿਰ ਹਵੇਲੀ ਜਾਈਏ।
ਹੂੰ।
ਇੱਥੋਂ ਤੇ ਆਪਾਂ ਨੂੰ ਉਹਨਾਂ ਨੇ ਚਾਹ ਤੇ ਸਮੋਸੇ ਖਿਲਾਤੇ, ਭੁੱਖ ਤੇ ਆਪਾਂ ਨੂੰ ਹੈ ਨਹੀਂ ਗੀ ਹੁਣ।
ਹੂੰ।
ਚਲੋ ਜੇ ਇਹਨਾਂ ਮਾੜੀ ਮੋਟੀ ਕੋਈ ਚੀਜ਼ ਖਾਣੀ ਹੋਏਗੀ, ਨਾਲੇ ਘੁੰਮ ਲੈਣਗੇ ਤੇ ਇਹਨਾਂ ਦਾ ਟਾਈਮ ਨਿਕਲ ਜਾਊਗਾ।
ਹੂੰ। ਚਲੋ ਬਾਹਰ ਆਏ ਆ ਕੁਛ।
ਹੋਰ ਤਾਂ ਹੀ ਕਿਹਾ।
ਗੇੜਾ ਹੀ ਕੱਢ ਜਾਣ, ਨਹੀਂ ਤਾਂ ਰੈਗੂਲਰ ਤਾਂ ਆਉਂਦੇ ਰਹੀਦਾ ਉੱਥੇ।
ਆਹੋ, ਹੁਣ ਫਿਰ ਸਿੱਧੇ ਘਰ ਚਲੇ ਜਾਣਾ, ਘਰ ਜਾ ਕੇ ਬੈਠੇ ਰਹਿਣਾ ਅੰਦਰ ਹੀ, ਇਹਨਾਂ ਨੇ ਕਿਹੜਾ ਬਾਹਰ ਕਿਤੇ ਜਾਣਾ ਹੈ।
ਇਹ ਇੱਕ ਪੈਲਸ ਆ।
ਕਿਹੜਾ ਪੈਲਸ?
ਆ।
ਹਾਂ, ਪੈਲਸ ਹੈਗੇ ਆ।
ਹੂੰ।
ਚਲੋ ਆਪਾਂ ਹਵੇਲੀ ਪਹੁੰਚ ਗਏ ਆ।
ਜਗ੍ਹਾ ਵੀ ਮਿਲ ਗਈ ਆ।
ਚਲੋ ਵਧੀਆ ਹੋਇਆ।
ਚਾਹ ਪੀ ਲਈ ਇੱਕ ਕੱਪ ਇੱਥੋਂ ਵਧੀਆ।
ਚਾਹ ਮੈਂ ਤਾਂ ਪੀ ਲਈ, ਇਹ ਮੈਨੂੰ ਨਹੀਂ ਚੰਗੀ ਲੱਗਦੀ, ਉਹਨਾਂ ਹੀ ਸਵਾਦ ਸੀ, ਮੈਂ ਇੱਕ ਕੱਪ ਪੀ ਲਿਆ।
ਚਾਹ ਚਾਹ ਤਾਂ ਵਧੀਆ।
ਹਾਂ, ਮੈਂ ਤਾਂ ਪੀ ਜਾਂਦੀ ਮਾਂ।
ਹੁਣ ਕੀ ਚੀਜ਼ ਲੈਣੀ ਇਹਨੇ?
ਹੁਣ ਇੱਕ ਭਟੂਰੇ ਲੈਣੇ ਸੀ।
ਕੀ ਚੀਜ਼ ਲੈਣੀ?
ਭਟੂਰੇ।
ਭਟੂਰੇ। ਚੱਲ ਆ ਜਾ, ਆਇਆ ਭਰਾ, ਭਟੂਰੇ ਲੈ ਆਈਏ ਆਪਾਂ। ਤੂੰ ਕੀ ਚੀਜ਼ ਲਈ?
ਇੱਕ ਪੀ ਦਾ ਸਾਰਾ।
ਪ੍ਰਭ, ਕਿੱਦਾਂ ਸਵਾਦ ਆ?
ਨਹੀਂ ਭੁੱਖੀ ਜਾਂਦੀ, ਇੱਕ ਹੋਰ ਲੈ ਆਉਂਦੇ।
ਹੂੰ, ਆਹੀ ਮਿਰਚੀ।
ਮਿਰਚਾਂ ਹਰੀਆਂ ਹੋਣੀਆਂ ਨੇ ਵਿੱਚ ਪਾਈਆਂ ਨੂੰ।
ਹੂੰ।
ਪ੍ਰਭ, ਤੂੰ ਧਿਆਨ ਨਾਲ ਖਾਈ।
ਤਿੰਨ ਦਾ ਹੋਣਾ ਹੈ ਮਸਾਲਾ।
ਉੱਥੋਂ ਸ਼ਹਿਰੋਂ ਅਸੀਂ ਵਾਪਸ ਆ ਰਹੇ ਸੀ, ਫਿਰ ਅਸੀਂ ਟਰੈਕਟਰ ਦੀ ਏਜੰਸੀ ਚਲੇ ਗਏ ਤੇ ਪ੍ਰਭ ਤੇ ਬਹਿ ਗਈ ਟਰੈਕਟਰ ਤੇ। ਹੁਣ ਟਰੈਕਟਰ ਲੱਗੀ ਹੁਣ ਚਲਾਉਣ ਪ੍ਰਭ। ਚਲਾ ਦੇ ਪ੍ਰਭ ਟਰੈਕਟਰ ਹੁਣ।
ਮੈਨੂੰ ਆਉਂਦਾ ਹੀ ਨਹੀਂ।
ਆਂਦਾ ਨਹੀਂ? ਚਲੋ ਵੱਡਾ ਟਰੈਕਟਰ ਦੇਖੀ ਜਾ ਕੇ ਹੁਣ, ਆ ਜਾ। ਇਹ ਹੈਗਾ ਛੋਟਾ ਟਰੈਕਟਰ ਛੋਟੀ ਖੇਤੀ ਕਰਨ ਵਾਸਤੇ, ਉਹ ਹੈਗਾ ਵੱਡਾ ਟਰੈਕਟਰ ਵੱਡੀ ਖੇਤੀ ਕਰਨ ਵਾਸਤੇ।
ਦੋ ਮਿੰਟ ਮੰਮੀ, ਮੈਂ ਦੇਖਦੀ ਹਾਂ।
ਆ ਹੈਗੇ ਆ ਰੋਟਾਵੀਟਰ। ਹੂੰ
ਮੇਰੇ ਕੋਲ ਨਹੀਂ ਨਾ ਬੈਠ।
ਕੀ ਕਰਦਾ ਪਿਆ ਤੂੰ?
ਹਾਂ।
ਕੀ ਕਰਦਾ ਹੈ?
ਇਹ ਹਲਕਾ ਜਿਹਾ ਹੀ, ਇਹਦੀ ਗੱਲ ਕਰਦਾ ਚੱਕੀ ਜਾਂਦੀ ਓਦਾਂ ਵੀ ਚੱਕੀ ਜਾਂਦੀ, ਸਾਰਿਆਂ ਦੀ ਚੱਕੀ ਜਾਂਦੀ ਆ।
ਛੋਟਾ ਹੈ ਨਾ, ਪਰ ਵਧੀਆ ਲੱਗਦਾ। ਹਾਂ, ਸੋਹਣਾ ਲੱਗਦਾ ਨਾ ਟਰੈਕਟਰ ਇਹ।
ਉਹਨਾਂ ਦੀ ਵੀ ਹੱਥੋਂ ਫੜ ਕੇ ਚੱਕੀ ਜਾਂਦੀ।
ਹਾਂ, ਸੋਹਣਾ ਟਰੈਕਟਰ ਇਹ ਤੇ। ਮਨਪ੍ਰੀਤ ਨੂੰ ਬਿਠਾਈ ਰੱਬ ਨੂੰ,
ਹਾਂਜੀ।
ਧਿਆਨ ਨਾਲ। ਚੱਲ।
ਇਹ ਵਧੀਆ ਨਾ।
ਹਾਂ,
ਆ ਵਧੀਆ ਹੈ। ਸੈਕਿੰਡ ਹੈਂਡ।
ਨਵਾਂ।
ਸੈਕਿੰਡ ਹੈਂਡ ਨਹੀਂ ਗੇ, ਨਵੇਂ ਆ,
ਇਹ ਓਦਾਂ ਇੱਥੇ ਖਿਲਾਰੀ ਜਾਂਦੇ ਜਿੱਦਾਂ ਬੇਗਾਨੇ।
ਬਾਹਰ ਖੜੇ ਕੀਤੇ ਆ।
ਛੱਟਾ ਮਾਰ ਕੇ
ਕਹਿ ਰਹੀ ਆ ਕਿ ਹੈ ਛੋਟਾ ਆ ਤੇ ਸਾਢੇ ਪੰਜ ਲੱਖ ਦਾ ਆ।
ਕਮਾਦ
ਇਹਦਾ ਰੇਟ ਸਾਢੇ ਪੰਜ ਲੱਖ ਹੈ ਜੀ।
ਐਡਾ ਆ।
ਸਮਝ।
ਪਹਿਲਾਂ ਆਪਾਂ ਜੌਂਡੀਅਰ ਲਿਆ ਤੇ ਹੁਣ ਅਸੀਂ ਥੋੜ੍ਹੀ ਛੋਟੀ ਖੇਤੀ ਵਾਸਤੇ ਵੀ ਲੈ ਰਹੇ ਹਾਂ, ਜਿੱਦਾਂ ਪੱਠੇ ਬੀਜਣੇ ਹੋਣ ਜਾਂ ਸਬਜ਼ੀਆਂ ਵਾਸਤੇ।
ਜੌਨ ਡੀਅਰ ਆਪਾਂ ਲਿਆ ਚੁਰੰਜਾ ਪੰਜ।
ਇਹ ਥੋੜ੍ਹੀ ਥੋੜ੍ਹੀ ਛੋਟੀ ਜਿਹੜੀ ਖੇਤੀ ਉਹਦੇ ਵਾਸਤੇ ਸਹੀ ਰਹਿੰਦਾ ਏ। ਹੂੰ
ਲੈਣਾ ਕਿੱਥੇ?
ਦੇਖਣ ਆਏ ਅੱਜ ਤੇ ਦੇਖਦੇ ਆ
ਹਾਂ, ਦੇਖਣਾ ਨਾ।
ਹੁਸ਼ਿਆਰਪੁਰ, ਆਦਮਪੁਰ
ਕਿਹੜਾ ਆਪਾਂ ਲੈਂਦੇ ਆ। ਹੈਗਾ ਜੀ ਸਾਢੇ ਦਸ ਲੱਖ ਦਾ।
ਠੀਕ ਆ, ਠੀਕ ਆ ਜਨਾਬ।
ਹੂੰ ਹੈਗਾ ਤੇ ਇਹ ਵੀ ਸੋਹਣਾ, ਉਹਦਾ ਵੱਡਾ ਆ ਨਾ,
ਆਪਾਂ ਤਾਂ ਇੱਕ ਵੱਡਾ ਹੈਗਾ, ਆਪਾਂ ਨੂੰ ਛੋਟਾ ਚਾਹੀਦਾ ਵਾ।
ਛੋਟਾ ਚਾਹੀਦਾ। ਫਿਰ ਵੱਡੇ ਵੱਲ ਜਾਓ ਹੀ ਨਾ ਨਾ ਜਿਹੜੇ ਛੋਟੇ ਉਹਨਾਂ ਵੱਲ ਧਿਆਨ ਦਿਵੋ ਨਾ ਫਿਰ ਤੁਸੀਂ।
ਧਿਆਨ ਵੱਡਿਆਂ ਲਈ ਜਾਂਦਾ, ਵੱਡੇ ਵਧੀਆ ਲੱਗਦੇ।
ਹਾਂ,
ਹੂੰ, ਛੋਟਾ ਫਿਰ ਉਹ ਆ।
ਮੈਂ ਤਾਂ ਅੱਗੇ ਕਹਿ ਰਹੀ ਸੀ ਜੌਂਡੀਅਰ ਅਸੀਂ ਲਿਆ, ਪੰਦਰਾਂ ਦਿਨ ਹੋ ਚੱਲੇ ਨਾ ਆਪਾਂ ਲਏ ਨੂੰ, ਤੇ ਸੋਚਿਆ ਚਲੋ ਥੋੜ੍ਹੀ ਜਿਹੀ ਖੇਤੀ ਵਾਸਤੇ ਵੀ ਹੈ ਨਾ ਛੋਟਾ ਲੈ ਲਈਏ। ਆਪਾਂ ਸ਼ਹਿਰੋਂ ਆ ਗਏ ਸੀ ਦੋ ਵਜੇ। ਆਣ ਕੇ ਪਹਿਲਾਂ ਤੇ ਪੀਤੀ ਚਾਹ, ਚਾਹ ਪੀ ਕੇ ਤੇ ਫਿਰ ਆਪਾਂ ਖੂਹ 'ਤੇ ਆ ਗਏ ਹਾਂ ਗਾਈਆਂ ਨੂੰ ਪੱਠੇ ਪਾਉਣ। ਆਪਾਂ ਹੁਣ ਸਕੂਟੀ ਤੇ ਆਏ ਸੀ, ਦੋ ਗੇੜੇ ਲਾ ਕੇ ਆਏ ਹਾਂ ਸਕੂਟੀ ਤੇ।
ਤੇ ਆਪਾਂ ਹੁਣ ਗਾਵਾਂ ਨੂੰ ਪਾਉਂਦੇ ਹਾਂ ਜੀ ਪੱਠੇ, ਕਿਉਂਕਿ ਗਾਵਾਂ ਵੀ ਇਸ ਟਾਈਮ ਭੁੱਖੀਆਂ। ਤੇ ਮੌਸਮ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਠੰਡਾ ਮੌਸਮ ਹੈ। ਹਵਾ ਦੇਖੋ ਕਿੰਨੀ ਚੱਲਦੀ ਪਈ ਹੈ, ਪਰ ਮੀਂਹ ਨਹੀਂ ਆ ਰਿਹਾ ਹਜੇ। ਕਦੀ ਬੱਦਲ ਬਣੇ ਬਣ ਜਾਂਦੇ ਨੇ ਤੇ ਕਦੀ ਧੁੱਪ ਨਿਕਲ ਆਉਂਦੀ ਹੈ। ਬਹੁਤ ਠੰਡਾ ਮੌਸਮ। ਜਦੋਂ ਖੂਹ ਤੇ ਆ ਜਾਂਦੇ ਨਾ, ਸਾਡਾ ਤੇ ਬਿਲਕੁਲ ਵੀ ਘਰ ਜਾਣ ਤੇ ਜੀਅ ਨਹੀਂ ਕਰਦਾ। ਇੰਨਾ ਠੰਡਾ ਮੌਸਮ ਇੱਥੇ ਬਣਿਆ ਹੋਇਆ। ਹੁਣ ਤੇ ਚਾਰ ਚੁਫੇਰੇ ਹੀ ਮੀਂਹ ਦੇ ਕੰਮ ਚੱਲਦਾ ਪਿਆ, ਚਾਰੇ ਪਾਸੇ ਮੀਂਹ ਪੈ ਰਿਹਾ ਆ ਇਹਨਾਂ ਦਿਨਾਂ ਵਿੱਚ। ਬਹੁਤ ਸੋਹਣਾ ਠੰਡਾ ਮੌਸਮ ਹੈ। ਤੇ ਆਪਾਂ ਹੁਣ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਜੇਕਰ ਵੀਡੀਓ ਪਸੰਦ ਆਏ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਨਵੇਂ ਵਲੌਗ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।